ਸਵੇਰੇ ਉੱਠਣ ਦੀ ਆਦਤ ਨੂੰ ਜ਼ਰੂਰੀ ਮੰਨਿਆ ਜਾਂਦਾ ਹੈ, ਕਿਉਂਕਿ ਇਹ ਉਹੀ ਸਮਾਂ ਹੁੰਦਾ ਹੈ ਜਦੋਂ ਮਨ ਸ਼ੁੱਧ ਅਤੇ ਨਿਰਮਲ ਹੁੰਦਾ ਹੈ। ਦੁਨੀਆ ਦੀ ਹੜਬੜੀ ਤੋਂ ਵੱਖ ਹੋ ਕੇ ਅਸੀਂ ਆਪਣੇ ਮਨ ਵਿੱਚ ਠਹਿਰਾਓ ਮਹਿਸੂਸ ਕਰਦੇ ਹਾਂ। ਇਹੀ ਸਮਾਂ ਹੈ ਜਦ ਅੰਦਰਲੀ ਆਵਾਜ਼ ਨਾਲ ਸਾਨੂੰ ਜੁੜਨ ਦਾ ਮੌਕਾ ਮਿਲਦਾ ਹੈ। ਅੰਗਰੇਜ਼ੀ ਕਹਾਵਤ ਹੈ, "Early to bed and early to rise makes a man healthy, wealthy and wise," ਜੋ ਸਾਨੂੰ ਸਿਖਾਉਂਦੀ ਹੈ ਕਿ ਸਵੇਰੇ ਜਾਗਣ ਨਾਲ ਸਰੀਰ, ਦਿਮਾਗ ਤੇ ਆਤਮਾ ਤਿੰਨੋਂ ਤੰਦਰੁਸਤ ਰਹਿੰਦੇ ਹਨ। ਜਦੋਂ ਸਾਰੀ ਦੁਨੀਆ ਗਹਿਰੀ ਨੀਂਦ ਵਿੱਚ ਹੁੰਦੀ ਹੈ, ਉਸ ਸਮੇਂ ਜਾਗ ਕੇ ਗੁਰੂ ਨੂੰ ਯਾਦ ਕਰਨਾ ਮਨ ਨੂੰ ਅਡੋਲ ਅਤੇ ਪਵਿੱਤਰ ਬਣਾਉਂਦਾ ਹੈ। ਗੁਰਬਾਣੀ ਵਿੱਚ ਆਉਂਦਾ ਹੈ, ਅੰਮ੍ਰਿਤ ਵੇਲਾ ਸਚ ਨਾਉ ਵਡਿਆਈ ਵਿਚਾਰ। ਅੰਮ੍ਰਿਤ ਵੇਲਾ ਰਾਤ ਦੇ ਆਖਰੀ ਪਲ ਨੂੰ ਕਹਿੰਦੇ ਹਨ, ਜਦੋਂ ਰੱਬ ਦੇ ਨਾਮ ਦੀ ਸੁਰਤ ਵਿੱਚ ਲੱਗਣਾ ਸਭ ਤੋਂ ਆਸਾਨ ਹੁੰਦਾ ਹੈ। ਪਰ ਅਸਲ ਅੰਮ੍ਰਿਤ ਵੇਲਾ ਉਦੋਂ ਹੁੰਦਾ ਹੈ ਜਦੋਂ ਮਨ ਵਿੱਚੋਂ ਵਿਕਾਰ, ਮੋਹ ਮਾਇਆ ਅਤੇ ਦੁਨਿਆਵੀ ਲੋਭ ਦੂਰ ਹੋ ਜਾਣ ਅਤੇ ਦੁੱਖ ਸੁੱਖ ਨੂੰ ਇੱਕੋ ਜਿਹਾ ਸਮਝ ਕੇ ਵਾਹਿਗੁਰੂ ਦੇ ਭਾਣੇ ਵਿੱਚ ਸ਼ਾਂਤੀ ਮਿਲੇ। ਸਿਰਫ ਰਾਤ ਦੇ ਅਖੀਰਲੇ ਪਹਿਰ ਉੱਠ ਜਾਣਾ ਹੀ ਅੰਮ੍ਰਿਤ ਵੇਲਾ ਨਹੀਂ ਹੁੰਦਾ। ਜੇ ਮਨ ਇੱਛਾਵਾਂ ਵਿੱਚ ਫਸਿਆ ਹੋਵੇ ਤਾਂ ਸਵੇਰੇ ਉੱਠਣ ਦਾ ਕੋਈ ਲਾਭ ਨਹੀਂ। ਸਵੇਰੇ ਜਲਦੀ ਉੱਠ ਕੇ ਗੁਰਬਾਣੀ ਪੜ੍ਹਨਾ, ਸੁਣਨਾ ਤੇ ਵਿਚਾਰਨਾ ਹਰ ਗੁਰਸਿੱਖ ਲਈ ਦਿਨ ਦੀ ਇੱਕ ਉੱਤਮ ਸ਼ੁਰੂਆਤ ਹੈ। ਜੇ ਅਸੀਂ ਅੰਮ੍ਰਿਤ ਵੇਲੇ ਗੁਰਬਾਣੀ ਰਾਹੀਂ ਅਕਾਲ ਪੁਰਖ ਨੂੰ ਆਪਣੇ ਅੰਦਰ ਵਸਾ ਲਈਏ ਤਾਂ ਸਾਰਾ ਦਿਨ ਸਾਡਾ ਗੁਰਮਤਿ ਅਨੁਸਾਰ ਬਤੀਤ ਹੋਵੇਗਾ। ਅਸਲ ਅੰਮ੍ਰਿਤ ਵੇਲਾ ਉਹੀ ਹੈ ਜਦੋਂ ਅਸੀਂ ਮਨ ਲਾ ਕੇ ਗੁਰਬਾਣੀ ਪੜ੍ਹੀਏ, ਨਾਮ ਸਿਮਰੀਏ ਅਤੇ ਆਪਣੇ ਜੀਵਨ ਨੂੰ ਰੱਬੀ ਰਾਹ ਤੇ ਟਿਕਾਈਏ। ਜੇ ਅਸੀਂ ਅੱਜ ਗੁਰੂ ਦੇ ਨਾਮ ਦੀ ਕਮਾਈ ਕਰਾਂਗੇ ਤਾਂ ਕੱਲ੍ਹ ਦਾ ਜੀਵਨ ਵੀ ਸੁਖਮਈ ਹੋਵੇਗਾ। ਗੁਰੂ ਜੀ ਸਾਨੂੰ ਸੱਚੀ ਕਮਾਈ ਕਰਨ ਦੀ ਸਿੱਖ ਦਿੰਦੇ ਹਨ, ਕਰੋ ਬੇਨਤੀ ਸੁਣ ਮੇਰੇ ਮੀਤਾ, ਸੰਤ ਟਹਿਲ ਕੀ ਬੇਲਾ, ਈਹਾ ਖਾਟ ਚਲੋ ਹਰ ਲਾਹਾ, ਆਗੇ ਬਸਨ ਸੁਹੇਲਾ। ਆਓ ਹਰ ਰੋਜ਼ ਅੰਮ੍ਰਿਤ ਵੇਲੇ ਉੱਠ ਕੇ ਗੁਰਬਾਣੀ ਨਾਲ ਦਿਨ ਦੀ ਸ਼ੁਰੂਆਤ ਕਰੀਏ। ਸਤਿ ਸ਼੍ਰੀ ਅਕਾਲ।